ਸੀ। ਅਸੀਂ ਉਹ ਕਾਲੀ ਭੇਡਾਂ ਦੇ ਖਿਲਾਫ ਵੀ ਤੁਹਾਨੂੰ ਕਹਿੰਦੇ ਵੀ ਜਿਹੜੇ ਸਮਾਜ ਦੇ ਲੋਕ ਨੇ, ਜੇਕਰ ਨਿਆਂ ਪਸੰਦ ਲੋਕ ਇਕੱਠੇ ਹੋ ਜਾਣ ਤਾਂ ਉਹ ਦਿਨ ਦੂਰ ਨਹੀਂ ਹੁੰਦਾ ਜਦੋਂ ਬੰਦੇ ਦੀ ਲੜਾਈ ਜਿਹੜੀ ਜਿੱਤ ਨਾ ਹੋਏ। ਅਸਲ ਪਬਲਿਕ ਦੀ ਜਿੱਤ ਹੈ ਇਹ, ਸਾਡੀ ਮੇਰੀ ਆਪਣੀ ਜਿੱਤ ਨਹੀਂ, ਇਹ ਪਬਲਿਕ ਦੀ ਜਿੱਤ ਹੈ, ਪਬਲਿਕ ਦੀ ਲੜਾਈ ਹੈ ਤੇ ਸਾਰੇ ਬੰਦਿਆਂ ਨੂੰ ਇੱਕ ਮਨਸਾ ਹੋ ਕੇ ਲੜਾਈ ਇਕਜੁੱਟ ਹੋ ਕੇ ਲੜਨੀ ਚਾਹੀਦੀ ਹੈ।
ਜਿਹੜਾ ਅਫਸਰਾਂ ਨੇ ਓਵਰਰੂਲ ਕੀਤਾ, ਆਪਣੇ ਨੋਟੀਫਿਕੇਸ਼ਨ ਜਾਰੀ ਕਰਤੇ ਬਿਨਾਂ ਕਾਨੂੰਨ ਪਾਸ ਕੀਤੇ, ਉਹ ਮਾਮਲਾ ਕੀ?
ਉਹ ਮਾਮਲਾ ਇਹ ਜਿਹੜੇ ਗੈਰ ਸੰਵਿਧਾਨਕ ਲੈਟਰ, ਜਿਵੇਂ ਜਾਤੀ ਕੁਝ ਜਾਤੀਆਂ ਸੀ ਜਿਹੜੀਆਂ ਮੈਂਸ਼ਨ ਕੀਤੀਆਂ, ਉਹ ਸਾਰੀਆਂ ਸੈਕਟਰੀ ਪੱਧਰ ਤੇ ਸਟੇਟ ਸਰਕਾਰ ਤੇ ਹੋ ਗਈਆਂ, ਜਿਹੜੀਆਂ ਕਿ ਲੋਕ ਸਭਾ 'ਚ ਨਹੀਂ ਗਿਆ, ਕੋਈ ਬਿੱਲ ਨਹੀਂ ਪਾਸ ਹੋਇਆ, ਕੋਈ ਗਵਰਨਰ ਦੀ ਅਪਰੂਵਲ ਨਹੀਂ ਹੈ, ਰਾਸ਼ਟਰਪਤੀ ਦੀ ਅਪਰੂਵਲ ਨਹੀਂ, ਉਹ ਸਾਰੇ ਜਿਹੜੇ ਹੈ ਥੱਲੇ ਤੱਕ ਹੈ। ਪਰ ਤੁਹਾਡੇ ਰਾਹੀਂ ਅਸੀਂ ਇਹ ਵੀ ਮੰਗ ਕਰਨਾ ਚਾਹੁੰਦੇ ਹਾਂ, ਪਹਿਲਾਂ ਇਹੀ ਜਿਹੜੇ ਸਰਟੀਫਿਕੇਟ ਨੇ 12 ਵਿਅਕਤੀਆਂ ਦੇ, ਇਹ ਸਰਟੀਫਿਕੇਟ ਲੈ ਲੈਣ। ਜਿਹੜੇ ਤਹਿਸੀਲਦਾਰ ਨੇ ਗਲਤ ਤਸਦੀਕ ਕੀਤੇ, ਜਿਸ ਲੰਬੜਦਾਰ ਨੇ ਗਲਤ ਤਸਦੀਕ ਕੀਤੇ, ਜਿਸ ਪੰਚ ਨੇ ਗਲਤ ਤਸਦੀਕ ਕੀਤੇ, ਉਹਨਾਂ ਤੇ ਵੀ ਕਾਰਵਾਈ ਨਾਲ ਬਣਦੀ ਹੈ ਤਾਂ ਕਿ ਮੁੜ ਕੇ ਕੋਈ ਅਜਿਹਾ ਗਲਤ ਫੇਕ ਸਰਟੀਫਿਕੇਟ ਤਸਦੀਕ ਨਾ ਕਰੇ।
ਤੇ ਹਾਈ ਕੋਰਟ 'ਚ ਕਿੰਨੀ ਤਰੀਕ ਪਈ ਹੈ?
ਹਾਈ ਕੋਰਟ ਸਾਡੀ 5 ਤਰੀਕ ਹੈ ਜੀ, 5 ਮਈ ਇਹ।
ਕੀ ਮੰਗ ਕਰੋਗੇ?